ਪੀਆਰਟੀਸੀ ਪੰਜਾਬ ਰੋਡਵੇਜ਼ ਅਤੇ ਪਨਬੱਸ ਕੰਟਰੈਕਟਰ ਕਰਮਚਾਰੀ ਯੂਨੀਅਨ ਦੇ ਬੈਨਰ ਹੇਠ ਠੇਕੇ ਤੇ ਰੱਖੇ ਗਏ ਬੱਸ ਕਰਮਚਾਰੀਆਂ ਨੇ ਲੁਧਿਆਣਾ ਅਤੇ ਪੰਜਾਬ ਦੇ ਵੱਖ-ਵੱਖ ਬੱਸ ਡਿਪੂਆਂ ਤੇ ਧਰਨਾ ਦਿੱਤਾ। ਉਹਨਾਂ ਨੇ ਬੱਸ ਸਟੈਂਡ ਤੇ ਦੋ ਘੰਟੇ ਬੱਸ ਦੀ ਆਵਾਜਾਈ ਵੀ ਰੋਕੀ। ਬੱਸ ਕਰਮਚਾਰੀਆਂ ਦਾ ਦੋਸ਼ ਹੈ ਕਿ ਸਰਕਾਰਾਂ ਉਹਨਾਂ ਦੀਆਂ ਲੰਬੇ ਸਮੇਂ ਤੋਂ ਲਟਕਾਈਆਂ ਮੰਗਾਂ ਨੂੰ ਪੂਰਾ ਨਹੀਂ ਕਰ ਰਹੀਆਂ ਹਨ। ਇਸ ਤੋਂ ਇਲਾਵਾ ਸਰਕਾਰਾਂ ਵੱਲੋਂ ਕਿਲੋਮੀਟਰ ਯੋਜਨਾ ਤਹਿਤ ਨਵੀਂ ਬੱਸਾਂ ਸ਼ਾਮਲ ਕੀਤੀ ਜਾ ਰਹੀਆਂ ਹਨ ਅਤੇ ਕਰਮਚਾਰੀ ਇਸ ਦਾ ਵਿਰੋਧ ਕਰ ਰਹੇ ਹਨ। ਆਉਣ ਵਾਲੇ ਦਿਨਾਂ ਦੇ ਵਿੱਚ ਹੜਤਾਲ ਵੀ ਕੀਤੀ ਜਾਵੇਗੀ। ਇਸ ਦੌਰਾਨ ਯਾਤਰੀ ਬਹੁਤ ਪਰੇਸ਼ਾਨ ਦਿਖਾਈ ਦਿੱਤੇ ਅਤੇ ਉਹਨਾਂ ਨੂੰ ਬੱਸ ਸਟੈਂਡ ਤੋਂ ਪੈਦਲ ਨਿਕਲ ਕੇ ਨਿੱਜੀ ਬੱਸਾਂ ਵਿੱਚ ਚੜ੍ਹਨ ਲਈ ਮਜਬੂਰ ਹੋਣਾ ਪਿਆ।
ਸਤਿ ਸ਼੍ਰੀ ਅਕਾਲ ਸਰ।
ਪਹਿਲਾਂ ਸ਼ੁਭ ਨਾਮ?
ਸਤਨਾਮ ਸਿੰਘ ਸਰ।
ਜੀ, ਅੱਜ ਸਰ ਕਿੰਨੇ ਘੰਟੇ ਦੀ ਹੜਤਾਲ ਹੈ ਔਰ ਕਿਉਂ ਰੱਖੀ ਗਈ ਹੜਤਾਲ?
ਸਾਡਾ ਜਿਹੜਾ ਅੱਜ ਦਸ ਤੋਂ ਬਾਰਾਂ ਦੋ ਘੰਟੇ ਲਈ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਚੱਲ ਰਿਹਾ, ਜਿਹਦਾ ਕਰਕੇ ਅਸੀਂ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਉਹ ਮਹਿਕਮੇ ਦੇ ਵਿੱਚ ਨਾ ਪਾਈਆਂ ਜਾਣ, ਸਰਕਾਰ ਆਪਣੇ ਮਹਿਕਮੇ ਦੇ ਵਿੱਚ ਆਪਣੀਆਂ ਆਪਦੀਆਂ ਗੱਡੀਆਂ ਪਾਵੇ ਅਤੇ ਘੱਟੋ ਘੱਟ ਜਿਹੜੀ ਸਰਕਾਰੀ ਗੱਡੀਆਂ ਦੀ ਗਿਣਤੀ ਉਹ ਦਸ ਹਜ਼ਾਰ ਕੀਤੀ ਜਾਵੇ ਅਤੇ ਜਿੰਨੇ ਵੀ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਕੀਤਾ ਜਾਵੇ।
ਜੀ, ਇਹਦੇ ਨਾਲ ਤੁਹਾਨੂੰ ਕੀ ਪ੍ਰੋਬਲਮ ਆਏਗੀ ਸਰ?
ਸਾਨੂੰ ਇਹ ਪ੍ਰੋਬਲਮ ਆ ਜੀ, ਜਿਹੜੀਆਂ ਕ ਕਿਲੋਮੀਟਰ ਸਕੀਮ ਬੱਸਾਂ ਉਹ ਪੰਜ ਸਾਲ ਲਈ ਪ੍ਰਾਈਵੇਟ ਮਾਲਕ ਨੇ ਪਾ ਦੇਣੀਆਂ। ਇੱਕ ਤਾਂ ਤੁਰੰਤ ਵਰਕਸ਼ਾਪ ਦੀ ਸਾਡੀ ਜਿਹੜੀ ਆ ਬੇਰੁਜ਼ਗਾਰੀ ਆ ਉਹ ਵਧੂਗੀ ਅਤੇ ਡਰਾਈਵਰ ਦੀ ਜਿਹੜੀ ਪੋਸਟ ਆ ਤੁਰੰਤ ਖਤਮ ਹੋ ਜਾਊ ਅਤੇ ਪੰਜ ਸਾਲ ਬਾਅਦ ਜਿੰਨੀ ਕਮਾਈ ਕਰੂਗੀ ਉਹ ਪ੍ਰਾਈਵੇਟ ਮਾਲਕ ਲੈ ਕੇ ਜਾਊਗਾ ਅਤੇ ਪੰਜ ਸਾਲ ਬਾਅਦ ਗੱਡੀ ਵੀ ਪ੍ਰਾਈਵੇਟ ਮਾਲਕ ਦੀ ਹੋਊਗੀ।
ਹੂੰ
ਅਸੀਂ ਕਹਿੰਦੇ ਵੀ ਮਹਿਕਮੇ ਦੇ ਵਿੱਚ ਗੱਡੀਆਂ ਪਾਈਆਂ ਜਾਣ ਤਾਂ ਜੋ ਸਰਕਾਰ ਨੂੰ ਮੁਨਾਫਾ ਹੋ ਸਕੇ।
ਜੀ, ਹੁਣ ਅਗਲਾ ਸਟੈਪ ਤੁਹਾਡਾ ਕੀ ਹੋਗਾ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਅੱਜ ਜੇਕਰ ਨਹੀਂ ਅਸੀਂ ਆਪਣਾ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਸੱਤ, ਅੱਠ ਅਤੇ ਨੌ ਤਰੀਕ ਦੀ ਤਿੰਨ ਰੋਜ਼ਾ ਹੜਤਾਲ ਆ। ਅੱਠ ਤਰੀਕ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਦੀ ਰਿਹਾਇਸ਼ 'ਤੇ ਉਹਦੀ ਕੋਠੀ ਦਾ ਘਿਰਾਓ ਕਰਾਂਗੇ, ਜਿਹਦਾ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖੇ ਸੰਘਰਸ਼ ਕੀਤੇ ਜਾਣ।
ਜੀ ਸਰ, ਹੜਤਾਲ ਤਾਂ ਤੁਸੀਂ ਕਰ ਲੈਂਦੇ ਲੇਕਿਨ ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ, ਉਹਦੇ ਲਈ ਕੀ ਕਹਿਣਾ ਚਾਹੋਗੇ ਸਰ?
ਅਸੀਂ ਆਮ ਪਬਲਿਕ ਸਾਡੇ ਹੀ ਇਹ ਭੈਣ ਭਰਾ, ਜੇਕਰ ਇਹ ਖੱਜਲ ਖੁਆਰ ਹੋ ਰਹੇ ਆ ਅਸੀਂ ਮਾਫੀ ਚਾਹੁੰਦੇ ਹਾਂ, ਪਰ ਫਿਰ ਵੀ ਅਸੀਂ ਇਹਨਾਂ ਨੂੰ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੇ। ਅਸੀਂ ਸਰਕਾਰ ਨੂੰ ਬਕਾਇਦਾ ਨੋਟਿਸ ਭੇਜਦੇ ਹਾਂ ਵੀ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ। ਜਦੋਂ ਸਰਕਾਰ ਨਾਕਾਮੀਆਂ ਹੋ ਕੇ ਬਿਲਕੁਲ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਕਿ ਮਜਬੂਰਨ ਹੋ ਕੇ ਸਾਨੂੰ ਇਹ ਜਿਹੜੇ ਉਹ ਕਦਮ ਕਰਨੇ।
ਜੀ, ਜਦੋਂ ਤੁਸੀਂ ਹੜਤਾਲ ਕਰਦੇ ਪਹਿਲਾਂ ਇੰਟੀਮੇਸ਼ਨ ਦਿੰਦੇ ਹੋ ਸਰ?
ਬਿਲਕੁਲ ਜੀ, ਨੋਟਿਸ ਸਰਕਾਰ ਨੂੰ ਭੇਜਿਆ ਜਾਂਦਾ ਪਹਿਲਾਂ, ਚੌਦਾਂ ਦਿਨ ਪਹਿਲਾਂ ਨੋਟਿਸ ਭੇਜਿਆ ਜਾਂਦਾ ਅਤੇ ਉਸ ਤੋਂ ਬਾਅਦ ਹੀ ਇਹ ਜਿਹੜੇ ਸਟੈਪ ਯਾਨੀ ਕਿ ਕੀਤੇ ਜਾਂਦੇ।
ਜੀ ਜੀ, ਹੁਣ ਅਪੀਲ ਕੀ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਸਰਕਾਰ ਨੂੰ ਇਹ ਅਪੀਲ ਆ ਵੀ ਸਾਡੇ ਜਿੰਨੇ ਵੀ ਕਿਲੋਮੀਟਰ ਸਕੀਮ ਗੱਡੀਆਂ ਜਿਹੜੀਆਂ ਪਾਉਣੀਆਂ ਉਹ ਬੰਦ ਕੀਤੀਆਂ ਜਾਣ ਅਤੇ ਜਿੰਨੇ ਵੀ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ। ਜਿਹੜੀਆਂ ਸਰਕਾਰੀ ਗੱਡੀਆਂ ਦੀ ਗਿਣਤੀ ਆ ਘੱਟੋ ਘੱਟ ਉਹ ਦਸ ਹਜ਼ਾਰ ਕੀਤੀ ਜਾਵੇ ਤਾਂ ਜੋ ਵਧੀਆ ਤਰੀਕੇ ਨਾਲ ਲੋਕਾਂ ਨੂੰ ਸਰਵਿਸ ਮਿਲ ਸਕੇ।
ਕਿੰਨੇ ਕੁ ਲੋਕ ਬੇਰੋਜ਼ਗਾਰ ਹੋ ਜਾਣਗੇ ਜੇ ਇਦਾਂ ਕਰਦੇ ਆ ਤਾਂ?
ਦੇਖੋ ਜੀ, ਇਹ ਤਾਂ ਸਰਕਾਰ ਨੇ ਅੱਜ ਗੱਡੀਆਂ ਪਾਉਣੀਆਂ, ਜੇ ਘੱਟੋ ਘੱਟ ਪੰਜ ਸੌ ਗੱਡੀ ਪਾਈ ਅਤੇ ਅੱਠ ਸੌ ਡਰਾਈਵ ਕਨੈਕਟਰ ਅਤੇ ਘੱਟੋ ਘੱਟ ਤਿੰਨ ਚਾਰ ਸੌ ਵਰਕਸ਼ਾਪ ਦੀ ਜਿਹੜੀ ਆ ਪੋਸਟ ਉਹ ਖਤਮ ਹੋ ਜਾਊਗੀ ਅਤੇ ਬੇਰੁਜ਼ਗਾਰੀ ਵਧੂਗੀ।
ਜੀ।
ਮੇਰਾ ਨਾਮ ਸੁਖਵਿੰਦਰ ਸਿੰਘ, ਵਾਈਸ ਪ੍ਰਧਾਨ ਡਿਪੂ ਲੁਧਿਆਣਾ ਜੀ।
ਅੱਜ ਅ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਾਰਨ ਪੈ ਗਿਆ?
ਰੋਸ ਪ੍ਰਦਰਸ਼ਨ ਜੀ ਉਹੀ ਪੁਰਾਣੀਆਂ ਮੰਗਾਂ ਨੂੰ ਲੈ ਕੇ ਹੀ, ਤੇ ਨਵਾਂ ਇੱਕ ਜਿਹੜਾ ਫਰਮਾਨ ਆ ਸਰਕਾਰ ਵੱਲੋਂ ਉਹ ਜਾਰੀ ਕੀਤਾ ਗਿਆ ਮਹਿਕਮੇ ਦੇ ਵਿੱਚ ਕਿਲੋਮੀਟਰ ਸਕੀਮ ਅਧੀਨ ਬੱਸਾਂ ਪਾਉਣ ਦਾ, ਜੋ ਕਿ ਸਾਨੂੰ ਬਿਲਕੁਲ ਮਨਜ਼ੂਰ ਨਹੀਂ, ਜੋ ਕਿ ਸਿੱਧਾ ਤੇ ਸਿੱਧਾ ਮਹਿਕਮੇ ਲਈ ਬਹੁਤ ਵੱਡਾ ਘਾਟੇ ਦਾ ਸੌਦਾ। ਪਹਿਲਾਂ ਵੀ ਅਸੀਂ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਪਾਈਆਂ ਹੋਈਆਂ ਤੇ ਉਹ ਕਢਵਾਈਆਂ ਨੇ ਮਹਿਕਮੇ ਦੇ ਵਿੱਚੋਂ। ਸੋ ਬੱਸ ਆ ਜਿਹੜੀ ਉਹ ਮਹਿਕਮੇ ਦੀ ਪਾਈ ਜਾਵੇ, ਇਹ ਸਾਡੀ ਮੰਗ ਆ ਜੀ।
ਕਿੰਨੀਆਂ ਬੱਸਾਂ ਸਰ ਪਾਈਆਂ ਜਾ ਰਹੀਆਂ ਲਗਭਗ?
ਬੱਸਾਂ ਦਾ ਸੌ ਬੱਸਾਂ ਦੀ ਚਿੱਠੀ ਆਈ ਆ ਜੀ, ਲੈਟਰ। ਸੋ ਇਹ ਦੇਖ ਰਹੇ ਨੇ ਕਿਤੇ ਨਾ ਕਿਤੇ ਸਾਡੀ ਮੈਨੇਜਮੈਂਟ ਦੇਖਦੀ ਹੈ ਵੀ ਜੇ ਤਾਂ ਇੰਨੀਆਂ ਨੂੰ ਮੰਨ ਕੇ ਤਾਂ ਅੱਗੇ ਹੋਰ ਪਾ ਦਾਂਗੇ।
ਕਿੰਨਾ ਕੁ ਫਰਕ ਪਏਗਾ ਤੁਸੀਂ ਸਮਝਦੇ ਹੋ?
ਕਾਹਦੇ ਨਾਲ ਜੀ?
ਇਹਦੇ ਵਿਰੋਧ ਕਰ ਰਹੇ, ਕੀ ਕਾਰਨ, ਕਿੰਨਾ ਕੁ ਫਰਕ ਪਏਗਾ ਤੁਹਾਨੂੰ, ਨੁਕਸਾਨ ਕਿੰਨਾ ਕੁ ਹੋਏਗਾ?
ਨੁਕਸਾਨ ਬੱਸਾਂ ਪੈਣ ਦਾ ਜੀ, ਬੱਸਾਂ ਪੈਣ ਦਾ ਜਿਹੜਾ ਦੇਖੋ ਜੀ ਸਿੱਧਾ ਤੇ ਸਿੱਧਾ ਨੁਕਸਾਨ ਆ ਮਹਿਕਮੇ ਨੂੰ, ਸਾਡਾ ਡਰਾਈਵਰ, ਕਿਉਂਕਿ ਜਿਹੜੀ ਇੱਕ ਬੱਸ ਕਿਰਾਏ ਤੇ ਪ੍ਰਾਈਵੇਟ ਲਈ ਜਾਣੀ ਆ ਜੀ, ਉਹਦੇ ਤੇ ਡਰਾਈਵਰ ਉਹਨਾਂ ਦਾ ਹੁੰਦਾ ਤੇ ਜਿਹੜਾ ਕੰਮ ਆ ਗੱਡੀ ਦਾ ਬਾਹਰੋਂ ਹੋਣਾ। ਸਾਡੀ ਵਰਕਸ਼ਾਪ ਖਤਮ ਹੋਏਗੀ, ਸਾਡਾ ਡਰਾਈਵਰ ਨਹੀਂ ਰਹੇਗਾ ਉੱਥੇ, ਸਿਰਫ ਸਾਡਾ ਕਨੈਕਟਰ ਚੱਲਦਾ ਹੁੰਦਾ। ਕਿਲੋਮੀਟਰ ਅਧੀਨ ਉਹਨੂੰ ਬਾਨਵੇਂ ਪੈਸੇ ਦਿੱਤੇ ਜਾਣੇ ਨੇ ਉਸ ਗੱਡੀ ਨੂੰ, ਚਾਹੇ ਉਹ ਕੁਛ ਕਮਾ ਕੇ ਲੈ ਕੇ ਆਉਂਦੀ ਆ ਚਾਹੇ ਨਾ ਲੈ ਕੇ ਆਉਂਦੀ ਆ। ਸੋ ਪਹਿਲਾਂ ਵੀ ਅਸੀਂ ਅੰਕੜੇ ਕੱਢ ਕੇ ਸਰਕਾਰ ਨੂੰ ਦੇ ਚੁੱਕੇ ਹਾਂ, ਪਿਛਲੀਆਂ ਸਰਕਾਰਾਂ ਨੂੰ, ਜਿਸ ਕਾਰਨ ਉਹ ਗੱਡੀਆਂ ਬੰਦ ਕੀਤੀਆਂ ਗਈਆਂ ਸੀ। ਸੋ ਇਹ ਸਰਕਾਰ ਕਿਤੇ ਨਾ ਕਿਤੇ ਫੇਰ ਆਪਣੇ ਜਿਹੜੇ ਚਹੇਤੇ ਨੇ ਉਹਨਾਂ ਦੀਆਂ ਗੱਡੀਆਂ ਪਾਉਣੀਆਂ ਚਾਹੁੰਦੀ ਆ।
ਤੇ ਤੁਸੀਂ ਕਿਸ ਤਰੀਕੇ ਨਾਲ ਵਿਰੋਧ ਪ੍ਰਗਟਾ ਰਹੇ ਹੋ? ਕਿੰਨੇ ਤੋਂ ਕਿੰਨੇ ਘੰਟੇ ਦਾ ਬੰਦ ਹੈ ਤੁਹਾਡਾ?
ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ ਸਿਰਫ ਦੋ ਘੰਟੇ ਦਾ, ਦਸ ਤੋਂ ਬਾਰਾਂ ਵਜੇ ਤੱਕ। ਸੋ ਇਸ ਤੋਂ ਬਾਅਦ ਸੱਤ, ਅੱਠ ਤੇ ਨੌ ਅਪ੍ਰੈਲ ਦੀ ਜਿਹੜੀ ਹੈਗੀ ਆ ਸਾਡੀ ਹੜਤਾਲ ਰੱਖੀ ਹੋਈ ਆ। ਇਸ ਤੋਂ ਬਾਅਦ ਵੀ ਜੇ ਕਿਤੇ ਸਾਡੀਆਂ ਮੰਗਾਂ ਇਹ ਨਹੀਂ ਮੰਨੀਆਂ ਜਾਂਦੀਆਂ ਤਾਂ ਜਿਹੜਾ ਹੈਗਾ ਇਹ ਰੋਸ ਪ੍ਰਦਰਸ਼ਨ ਹੈ ਇਸ ਤੋਂ ਵੀ ਤਿੱਖਾ ਕੀਤਾ ਜਾਊਗਾ।
ਕਿਹੜੀ ਕਿਹੜੀ ਜਥੇਬੰਦੀ ਤੁਹਾਡਾ ਸਾਥ ਦੇ ਰਹੀਆਂ ਨੇ?
ਸਾਰੀਆਂ ਜਥੇਬੰਦੀਆਂ ਤਕਰੀਬਨ ਸਾਡੀਆਂ ਰੋਡਵੇਜ਼ ਦੀਆਂ ਵੀ, ਉਸ ਤੋਂ ਬਿਨਾਂ ਹੋਰ ਵੀ ਧਰਾਤਰੀ ਜਥੇਬੰਦੀਆਂ, ਕਿਸਾਨ ਯੂਨੀਅਨ ਜਾਂ ਹੋਰ ਵੀ ਜਥੇਬੰਦੀਆਂ ਸਾਡੇ ਕੋਲ ਆਗੂ ਪਹੁੰਚੇ ਹੋਏ ਨੇ, ਸਾਡੇ ਮੈਕ ਤੇ ਬੋਲ ਵੀ ਰਹੇ ਨੇ ਉਹ ਤੇ ਸਾਡੇ ਨਾਲ ਨੇ। ਉਹਨਾਂ ਦੀ ਸਾਰਿਆਂ ਦਾ ਤਕਰੀਬਨ ਸਮਰਥਨ ਸਾਰਿਆਂ ਦਾ ਹੀ ਸਾਡੇ ਨਾਲ ਆ ਜੀ, ਪੰਜਾਬ ਦੀਆਂ ਜਥੇਬੰਦੀਆਂ ਦਾ।
ਬਲਵਿੰਦਰ ਕੌਰ,
ਕਿੱਥੋਂ ਆਏ ਮਾਤਾ ਜੀ
ਪਿੰਡ ਨੰਗਲ ਕਲਾਂ,
ਤੇ ਜਾਣਾ ਕਿਹੜੀ ਜਗ੍ਹਾ ਮਾਤਾ ਜੀ?
ਸਿੱਧਵਾਂ ਬੇਟ।
ਤੇ ਇਹਨਾਂ ਨੇ ਬੱਸ ਵਾਲਿਆਂ ਨੇ ਦੋ ਘੰਟੇ ਦੀ ਹੜਤਾਲ ਕੀਤੀ, ਦਿੱਕਤ ਆ ਰਹੀ ਤੁਹਾਨੂੰ?
ਦਿੱਕਤ ਅਸੀਂ ਬੈਠੇ ਹਾਂ, ਘਰੋਂ ਸਵੇਰ ਦੀ ਰੋਟੀ ਖਾਧੀ ਹੈ, ਕਿਸੇ ਨੇ ਖਾਧੀ ਹੈ, ਕਿਸੇ ਨੇ ਨਹੀਂ ਖਾਧੀ।
ਜੀ। ਹੂੰ ਪਤਾ ਲੱਗਿਆ ਇਹਨਾਂ ਨੇ ਇਹ ਹੜਤਾਲ ਕਿਉਂ ਕੀਤੀ ਦੋ ਘੰਟੇ ਦੀ?
ਇਹ ਨਹੀਂ ਸਾਨੂੰ ਪਤਾ ਹੈਗਾ, ਇਹ ਆਪਦੀਆਂ ਮੰਗਾਂ ਹੀ ਬੋਲਦੇ ਆ ਵੀ ਸਾਡੀਆਂ ਸਾਨੂੰ ਪੱਕੇ ਕੀਤੇ ਜਾਣ, ਪਰ ਸਾਨੂੰ ਇੰਨਾ ਹੀ ਪਤਾ ਵਾ।
ਹਾਂਜੀ। ਤਨਖਾਹ ਵੀ ਤਨਖਾਹ ਟਾਈਮ ਨਾਲ ਪੈਣ।
ਹਾਂ,
ਤੇ ਤੁਹਾਡੇ ਹਿਸਾਬ ਨਾਲ ਜਿਹੜੀ ਇਹਨਾਂ ਨੇ ਹੜਤਾਲ ਕੀਤੀ ਸਹੀ ਹੈ?
ਮੈਂ ਤਾਂ ਕਹਿੰਦੀ ਹਾਂ ਸਹੀ ਹੋਈ ਆ ਭਾਈ, ਜਿਹੜੀਆਂ ਇਹ ਇਹਨਾਂ ਦੀ ਤਨਖਾਹ ਨਹੀਂ ਮਿਲਦੀ, ਸਹੀ ਹੋਈ ਆ,
ਜੀ ਜੀ ਇਹ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਮੰਗਣੀਆਂ ਚਾਹੀਦੀਆਂ।
ਮੰਨਣੀਆਂ ਚਾਹੀਦੀਆਂ ਭਾਈ। ਹਾਂ, ਉਹ ਵੀ ਬੱਚਿਆਂ ਵਾਲੇ ਆ।
ਤੁਸੀਂ ਕੀ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਅਸੀਂ ਇਹ ਕਹਿੰਦੇ ਹਾਂ ਵੀ ਇਹਨਾਂ ਦੀਆਂ ਮੰਗਾਂ ਪੂਰੀਆਂ ਹੋਣ, ਅਸੀਂ ਆਰਾਮ ਨਾਲ ਬੱਸ 'ਚ ਬੈਠ ਕੇ ਜਾਈਏ, ਅਸੀਂ ਖੱਜਲ ਖੁਆਰ ਹੁੰਦੇ ਹਾਂ।
ਹਾਂ, ਕਿਉਂਕਿ ਕਈ ਬਜ਼ੁਰਗ ਵੀ ਹੁੰਦੇ, ਕਈਆਂ ਨੇ ਜ਼ਰੂਰੀ ਕੰਮ ਜਾਣਾ, ਸਾਰੇ ਉਹ ਫਸ ਜਾਂਦੇ ਆ।
ਬਸ ਆਹ ਗਾ। ਹਾਂ।
ਓਮ ਪ੍ਰਕਾਸ਼ ਸ਼ਰਮਾ ਜੀ।
ਜੀ, ਕਿਹੜੀ ਜਗ੍ਹਾ ਆਏ ਹੋ ਤੇ ਕਿਹੜੀ ਜਗ੍ਹਾ ਜਾਣਾ?
ਮੈਂ ਜਲੰਧਰ ਆਇਆ, ਨਾਭੇ ਜਾਣਾ ਜੀ।
ਜੀ, ਤੇ ਬੱਸ ਅੱਡੇ ਵਾਲੇ ਵੱਲੋਂ ਤਾਂ ਦੋ ਘੰਟੇ ਦਾ ਹੜਤਾਲ ਕੀਤੀ ਗਈ ਹੈ, ਕਿਸ ਤਰ੍ਹਾਂ ਇਹਨੂੰ ਦੇਖ ਰਹੇ ਹੋ?
ਅਤੇ ਇਹ ਇੱਥੇ ਆ ਕੇ ਪਤਾ ਲੱਗਾ ਜੀ ਕਿ ਅੱਗੇ ਜਦੋਂ ਮੈਂ ਜਾਣਾ ਸੀ ਨਾਭੇ, ਤੇ ਇੱਥੇ ਆ ਕੇ ਪਤਾ ਲੱਗਾ ਕਿ ਹੜਤਾਲ ਹੈ।
ਜੀ।
ਪਰ ਜੇ ਮੁਲਾਜ਼ਮਾਂ ਦੇ ਹਿੱਤ 'ਚ ਦੇਖੀਏ ਤਾਂ ਉਹਨਾਂ ਨੇ ਹੜਤਾਲ ਸਹੀ ਕਰਨ ਤੋਂ ਕੀਤੀ ਹੈ ਔਰ ਇਹ ਸਰਕਾਰ ਨੂੰ ਇਸ ਗੱਲਾਂ ਵਿੱਚ ਧਿਆਨ ਦੇਣਾ ਚਾਹੀਦਾ।
ਜੀ।
ਪਰ ਜਿੱਥੇ ਤੱਕ ਆਮ ਪਬਲਿਕ ਦਾ ਸਵਾਲ ਹੈ, ਉਹ ਵੀ ਸਰਕਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਇਹ ਹੜਤਾਲ ਹੈ ਸਮੇਂ ਦੇ ਅਨੁਸਾਰ ਹੀ ਕਰਨੀ ਚਾਹੀਦੀ ਹੈ, ਤਾਂ ਕਿ ਆਮ ਪਬਲਿਕ ਵੀ ਪਰੇਸ਼ਾਨ ਨਾ ਹੋਵੇ।
ਜੀ, ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹ ਅਪੀਲ ਕਰਨਾ ਚਾਹਾਂਗੇ, ਜਿਸ ਦੀ ਜਿਸ ਦੀ ਜੋ ਸਮੱਸਿਆ ਹੈ ਉਸ ਸਮੱਸਿਆ 'ਤੇ ਧਿਆਨ ਦਿੱਤਾ ਜਾਵੇ ਅਤੇ ਉਹਨੂੰ ਸੋਲਵ ਕੀਤਾ ਜਾਵੇ।
ਹਾਂ, ਵੀ ਇਹਨਾਂ ਨੂੰ ਵੀ ਨਾ ਦਿੱਕਤ ਆਵੇ ਤੇ ਪਬਲਿਕ ਨੂੰ ਵੀ ਨਾ ਦਿੱਕਤ ਆਵੇ।
ਆਮ ਪਬਲਿਕ ਦੀ ਵੀ ਕੋਈ ਦਿੱਕਤ ਨਾ ਰਹੇ ਅਤੇ ਜਿਹੜਾ ਇੰਪਲਾਈ ਇੰਨੀ ਸੇਵਾ ਕਰਦਾ, ਇੰਨਾ ਹਾਰਡ ਵਰਕ ਕਰ ਰਿਹਾ, ਉਹਨਾਂ ਦੀ ਧਿਆਨ ਉਹਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਨੇ ਅਤੇ ਉਹਨੂੰ ਵੀ ਪੂਰਨਤਾ ਕੀਤਾ ਜਾਵੇ।
ਅਮਰੀਕ ਸਿੰਘ ਹੈ ਜੀ, ਪਿੰਡ ਤੁੰਗ ਵਾਲੀ ਤੋਂ ਆਏ,
ਜੀ, ਕਿੱਥੋਂ ਆਏ ਹੋ ਸਰ ਤੇ ਜਾਣਾ ਕਿਹੜੀ ਜਗ੍ਹਾ ਸਰ?
ਜਾਣਾ ਕਟਾਣੀ ਸਾਹਿਬ।
ਜੀ, ਤੇ ਦਿੱਕਤ ਆ ਰਹੀ ਹੈ ਦੋ ਘੰਟੇ ਲਈ ਬੱਸ ਹੜਤਾਲ ਕੀਤੀ ਗਈ।
ਦਿੱਕਤ ਹੈ ਜੀ, ਦਿੱਕਤ ਬੜੀ ਹੈ ਕਿ ਕੋਈ ਕੰਮ ਧੰਦਾ ਛੱਡ ਕੇ ਆਪਾਂ ਕੰਮ ਚੱਲਦੇ ਹਾਂ ਕਿਸੇ ਪਾਸੇ ਨੂੰ, ਰਸਤੇ ਦੇ ਵਿੱਚ ਇਹੋ ਜਿਹੀਆਂ ਦਿੱਕਤਾਂ ਆਉਣ, ਇਹ ਚੀਜ਼ਾਂ ਦੀ ਤਾਂ ਬੜੀ ਪਰੇਸ਼ਾਨੀ ਆਉਂਦੀ ਹੈ।
ਜੀ। ਜੀ। ਜੀ, ਹੁਣ ਦੋ ਘੰਟੇ ਲਈ ਬੰਦ ਕੀਤਾ ਗਿਆ ਤਾਂ ਜਾਣੀ ਕਿ ਦਿੱਕਤ ਆ ਰਹੀ ਆ।
ਦਿੱਕਤ ਹੈ ਜੀ, ਦਿੱਕਤ ਬਾਹਰੋਂ ਹੁਣ ਉੱਧਰੋਂ ਚੱਲ ਕੇ।
ਪਤਾ ਲੱਗਿਆ ਇਹਨਾਂ ਨੇ ਦੋ ਘੰਟੇ ਦੀ ਹੜਤਾਲ ਕਿਉਂ ਕੀਤੀ ਆ?
ਨਹੀਂ, ਕੁਛ ਵਿੱਚ ਗੱਲਾਂ ਕਰਦੇ ਸੀਗੇ ਬੱਸ ਦੇ ਵਿੱਚ ਵੀ ਤਨਖਾਹਾਂ ਨੂੰ ਲੈ ਕੇ ਕੋਈ ਗੱਲਬਾਤ ਹੈਗੀ ਹੈ ਇਹਨਾਂ ਦੀ, ਵੀ ਤਨਖਾਹਾਂ ਨਹੀਂ ਪੂਰੀਆਂ ਮਿਲ ਰਹੀਆਂ।
ਜੀ, ਤੁਸੀਂ ਕਿੱਦਾਂ ਦੇਖਦੇ ਹੋ ਇਹਨਾਂ ਦੀ ਜਿਹੜੀ ਹੜਤਾਲ ਹੈ, ਜਾਇਜ਼ ਹੈ ਕਿ ਨਹੀਂ ਜਾਇਜ਼?
ਨਹੀਂ, ਜਿਹੜੇ ਵਰਕਰ ਨੇ ਉਹਨਾਂ ਨੂੰ ਤਨਖਾਹਾਂ ਜੇ ਮਿਲਣੀਆਂ ਚਾਹੀਦੀਆਂ ਤਾਂ ਫਿਰ ਸਹੀ ਢੰਗ ਨਾਲ ਇਹਨਾਂ ਦਾ ਸਹੀ ਹੈ, ਪ੍ਰੋਟੈਸਟ ਵੀ ਸਹੀ ਹੈ।
ਜੀ, ਤੇ ਸ
ਇਹ ਸਰਕਾਰ ਦੀ ਨਾਕਾਮੀ ਹੈ ਜਿਹੜਾ ਵੀ ਪੂਰਾ ਨਹੀਂ ਕਰ ਸਕਦੇ ਕੁਛ।
ਜੀ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਤਾਂ ਇਹੀ ਅਪੀਲ ਹੈ ਵੀ ਹਰੇਕ ਲਹਿਜੇ ਤੋਂ ਦੇਖੇ, ਹਰੇਕ ਆਪਣਾ ਬੱਸਾਂ ਵਾਲੇ ਹੈ, ਕਿਸਾਨ ਨੇ, ਕੋਈ ਵੀ ਨੇ, ਸਭ ਨੂੰ ਇੱਕ ਢੰਗ ਨਾਲ ਦੇਖੇ ਵੀ ਹਾਂ ਭਾਈ ਇਹਨਾਂ ਦੀਆਂ ਮੰਗਾਂ ਜਾਇਜ਼ ਹੈ, ਜੇ ਜਾਇਜ਼ ਹੈ ਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਸਰਕਾਰ ਨੂੰ।
ਜੀ। ਜੀ।